ਬੀਤੇ ਕੱਲ੍ਹ ਇੱਕ ਪਾਸੇ ਜਿੱਥੇ ਸਾਰੇ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਸੀ, ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਕਸਬਾ mahilpur ਦੀ ਗੱਲ ਕਰੀਏ ਤਾਂ mahilpur ਦੇ ਵਿੱਚ ਦੁਸਹਿਰੇ ਦਾ ਤਿਉਹਾਰ ਖਤਮ ਹੁੰਦਿਆਂ ਸਾਰ ਹੀ ਇੱਕ ਫੁਕਰੇ ਨੌਜਵਾਨ ਵੱਲੋਂ, ਜੋ ਕਿ tractor ਤੇ ਸਵਾਰ ਸੀ, ਤੇ ਉਸ ਵੱਲੋਂ ਹੁੱਲੜਬਾਜ਼ੀ ਕਰਦਿਆਂ ਹੋਇਆਂ ਲੋਕਾਂ ਦੇ ਉੱਤੇ tractor ਚੜ੍ਹਾ ਦਿੱਤਾ ਗਿਆ ਤੇ ਜਦੋਂ ਲੋਕਾਂ ਵੱਲੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਕਤ ਨੌਜਵਾਨ ਵੱਲੋਂ ਲੋਕਾਂ ਦੇ ਵਾਹਨਾਂ ਤੇ tractor ਚਾੜ੍ਹਦਿਆਂ ਹੋਇਆਂ ਬੜੀ ਤੇਜ਼ੀ ਦੇ ਨਾਲ ਉੱਥੋਂ tractor ਨੂੰ ਭਜਾ ਕੇ ਲੈ ਜਾਂਦਾ ਹੈ ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਸ ਵੱਲੋਂ ਕੁਝ ਲੋਕਾਂ ਨੂੰ ਦਰੜਿਆ ਵੀ ਗਿਆ ਹੈ ਤੇ ਇਸ ਵਿੱਚ ਕੋਈ ਇੱਕਾ ਦੁੱਕਾ ਲੋਕ ਜ਼ਖਮੀ ਵੀ ਹੋਏ ਨੇ। ਜਿਵੇਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਮੌਕੇ ਤੇ ਮਾਹੌਲ ਵੀ ਜਿਹੜਾ ਉਹ ਗਰਮਾ ਜਾਂਦਾ ਹੈ ਤੇ ਤਸਵੀਰਾਂ ਵੀ ਨਾਲ ਦੇ ਨਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ mahilpur ਦੇ ਮੁੱਖ ਚੌਂਕ ਦੀਆਂ ਨੇ। ਇਹ ਹਾਦਸਾ ਉਸ ਵਕਤ ਵਾਪਰਦਾ ਹੈ ਜਦੋਂ ਦੁਸਹਿਰੇ ਦਾ ਤਿਉਹਾਰ ਖਤਮ ਹੋਣ ਤੋਂ ਬਾਅਦ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ dussehra mela ਖਤਮ ਹੋਣ ਤੋਂ ਬਾਅਦ ਜਦੋਂ ਲੋਕ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਸੀ ਤਾਂ ਇਸ ਦੌਰਾਨ tractor ਤੇ ਸਵਾਰ ਹੋ ਕੇ ਇੱਕ ਨੌਜਵਾਨ ਆਉਂਦਾ ਹੈ, ਜਿਸ ਵੱਲੋਂ ਹੁੱਲੜਬਾਜ਼ੀ ਕਰਦਿਆਂ ਹੋਇਆਂ ਆਪਣੇ ਫੁਕਰੇ ਸੁਭਾਅ ਦਾ ਇਜ਼ਹਾਰ ਕਰਦਿਆਂ ਹੋਇਆਂ ਜਿਹੜਾ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ tractor ਹੈ ਜਿਹੜਾ ਬੇਕਾਬੂ ਹੋਇਆ tractor ਉਸ ਵੱਲੋਂ ਲੋਕਾਂ ਤੇ ਚਾੜ੍ਹ ਦਿੱਤਾ ਜਾਂਦਾ ਹੈ ਤੇ ਜਦੋਂ ਮੌਕੇ ਤੇ ਹੀ ਲੋਕਾਂ ਵੱਲੋਂ ਉਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਕਤ tractor ਚਾਲਕ ਹੈ ਜਿਹੜਾ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਉਹ ਤੇਜ਼ੀ ਦੇ ਨਾਲ ਉੱਥੋਂ ਫਰਾਰ ਹੋਇਆ ਹੈ। ਖੁਦਾ ਨਾ ਖਾਸਤਾ ਜੇਕਰ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਤਾਂ ਹੋ ਸਕਦਾ ਹੈ ਕੋਈ ਜਾਨੀ ਮਾਲੀ ਨੁਕਸਾਨ ਹੈ ਜਿਹੜਾ ਉਹ ਵੱਡਾ ਹੋ ਸਕਦਾ ਸੀ, ਪਰੰਤੂ ਗਨੀਮਤ ਰਹੀ ਹੈ ਕਿ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੈ ਜਿਹੜਾ ਨਹੀਂ ਹੋਇਆ, ਪਰੰਤੂ ਇਸ ਘਟਨਾ ਦੇ ਵਿੱਚ ਕੁਝ ਲੋਕ ਜ਼ਰੂਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਤੇ ਲੋਕਾਂ ਦੇ ਵਿੱਚ ਰੋਸ ਨੂੰ ਵੱਧਦਿਆਂ ਵੇਖਦਿਆਂ ਹੋਇਆਂ ਲੋਕਾਂ ਵੱਲੋਂ ਜਿਹੜਾ mahilpur ਦਾ ਮੁੱਖ ਚੌਂਕ ਹੈ ਉਸ ਨੂੰ ਜਾਮ ਕਰ ਦਿੱਤਾ ਜਾਂਦਾ ਹੈ ਤੇ police ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਉਹ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਮੇਲੇ ਨੂੰ ਲੈ ਕੇ police ਵੱਲੋਂ ਕੋਈ ਸਹੀ ਅਤੇ ਵਧੀਆ ਪੱਧਰ ਦੇ ਜਿਹੜੇ ਉਹ ਪ੍ਰਬੰਧ ਹੈ ਜਿਹੜੇ ਉਹ ਚੌਂਕ ਦੇ ਵਿੱਚ ਨਹੀਂ ਕੀਤੇ ਗਏ ਸੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਐਸਐਚਓ mahilpur Jaipal ਵੀ ਮੌਕੇ ਤੇ ਪਹੁੰਚਦੇ ਨੇ। ਬੇਸ਼ੱਕ ਉਹਨਾਂ ਵੱਲੋਂ ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਲੋਕਾਂ ਵੱਲੋਂ ਉਹਨਾਂ ਨੂੰ ਵੀ ਗੱਲਾਂ ਦੇ ਵਿੱਚ ਖੂਬ ਘੇਰਿਆ ਜਾਂਦਾ ਹੈ ਤੇ police ਦੀ ਕਾਰਗੁਜ਼ਾਰੀ ਤੇ ਜਿਹੜੇ ਉਹ ਵੱਡੇ ਸਵਾਲ ਵੀ ਚੁੱਕੇ ਜਾਂਦੇ ਨੇ।
ਇਹਨਾਂ ਦਾ ਬੰਦਾ ਮਾਰ, ਇਹਨਾਂ ਦਾ ਬੰਦਾ ਮਾਰ।
ਪਰਚੇ ਕੱਢ ਕੇ ਦਿਖਾ ਦਿਆਂ, ਜੇ ਕੋਈ ਬੰਦਾ ਤੁਸੀਂ ਵਾਪਸ ਨਹੀਂ ਲਿਆ ਸਕਦੇ ਸੀ।
ਗੱਲ ਖਤਮ। ਆਪਣਾ ਬੰਦਾ
ਨਿਆਣਾ ਇੱਥੇ ਭਾਜੀ ਮੰਨ ਲਓ ਥੱਲੇ, ਇੱਕ ਮਿੰਟ, ਕਿਸੇ ਅਫਸਰ ਦਾ ਨਿਆਣਾ ਭਾਜੀ tractor ਥੱਲੇ ਆ ਜਾਂਦਾ, ਕੀ ਕਰਦੇ ਆਪਾਂ?
ਉਹੀ ਤੇ ਗੱਲ ਆ ਭਾਈ।
ਆਪਾਂ ਘਰੋਂ ਚੱਕ ਕੇ ਲਿਆਂਦੇ ਕਿ ਨਹੀਂ ਲਿਆਂਦੇ ਭਾਜੀ? ਲਿਆਂਦੇ ਨਾ ਭਾਜੀ। ਆਪਾਂ ਤੁਹਾਡੇ ਨਾਲ ਕਸੂਰ ਨਹੀਂ ਆ। ਤੁਹਾਨੂੰ ਉਹਨਾਂ ਨੇ ਅੱਗੇ ਕਰਤਾ ਭਾਜੀ। ਆਪਾਂ ਕਿਸੇ ਨਾਲ ਗੱਲ ਕੋਈ ਗੱਲ ਨਹੀਂ ਭਾਜੀ ਆਪਾਂ।
ਨਹੀਂ ਨਹੀਂ, ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਜਦੋਂ ਮੈਨੂੰ ਸਰੋਪਾ ਦਿੱਤਾ ਉੱਥੇ, ਜਦੋਂ ਕਿਹਾ ਵੀ ਬਹੁਤ ਵਧੀਆ ਡਿਊਟੀ ਐਸਐਚਓ ਨੇ ਕੀਤੀ, ਗੱਡੀ ਨਹੀਂ ਆਉਣ ਦਿੱਤੀ, ਫਲਾਨਾ ਨਹੀਂ ਆਉਣ ਦਿੱਤਾ, ਉਦੋਂ ਤੁਸੀਂ ਮੇਰੀ ਪ੍ਰਸ਼ੰਸਾ ਕੀਤੀ?
ਚੌਂਕ ਵਿੱਚ ਚਾਰ ਬੰਦੇ ਹਾਂਜੀ,
ਕੀਤੀ।
ਪ੍ਰਸ਼ੰਸਾ ਕੰਮ ਕਰਨਾ ਇੱਥੇ ਚਾਹੀਦੇ ਚਾਰ ਬੰਦੇ ਯਾਰ।
ਮੇਰੀ ਗੱਲ ਸੁਣੋ, ਚਲੋ ਮੈਂ ਮੰਨ ਗਿਆ ਵੀ ਉਹਨੇ ਗਲਤੀ ਕੀਤੀ ਆ, ਉਹਦੀ ਸਜ਼ਾ ਮਿਲੂਗੀ ਉਹਨੂੰ। ਜੇ ਉਹਨੇ ਗਲਤੀ ਕੀਤੀ, ਉਹਦੀ ਸਜ਼ਾ ਮਿਲੂਗੀ।
ਭਾਜੀ ਜੇ ਨਹੀਂ ਕੀਤੀ ਸਰ, ਉਹਨੇ ਕੀਤੀ ਆ ਜੀ।
ਮੈਂ ਕਹਿੰਦਾ ਕੀਤੀ ਆ।
ਉਹਨੇ ਕੀਤੀ, ਹਾਂਜੀ ਹਾਂਜੀ।
ਸਰ ਮੇਰਾ ਵੀਰ, ਉਹਨੇ ਕੀਤੀ, ਉਹਨੂੰ ਸਜ਼ਾ ਮਿਲੂਗੀ ਯਾਰ ਜੀ। ਕਾਨੂੰਨ ਸਾਰਿਆਂ ਲਈ ਇੱਕ ਆ, ਕਾਨੂੰਨ
ਦਿੱਤਾ ਇਹ ਕਰਨ ਦਾ।
ਅਸੀਂ ਦਿੱਤਾ ਯਾਰ।
ਭਾਈ ਹੈ ਹੀ ਕੋਈ ਨਹੀਂ ਇੱਥੇ ਅੱਡੇ 'ਚ।
ਭਾਜੀ ਦੇਖੋ ਹੁਣ
ਭਾਜੀ ਚੌਂਕ ਮੇਨ ਆ, ਮੇਨ ਇਹ ਉਹ ਹਰ ਸਾਲ ਪਟਾਕੇ ਚੱਲਦੇ ਆ।
ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਪ੍ਰੋਗਰਾਮ ਸੀਗਾ ਵੀ ਚਾਰ ਬੰਦੇ ਖਾਣੇ ਚਾਹੀਦੇ ਸੀਗੇ। ਗੱਲ ਇਹ
ਬੰਦਾ ਫੜ ਗਿਆ, ਤੁਸੀਂ ਮਗਰੇ ਆਏ ਨੇ ਛਡਾਣ ਨੂੰ, ਜਦੋਂ ਬੰਦਾ ਫੜ ਗਿਆ ਸੀ।
ਆਪਾਂ ਗੱਲ ਕਰਦੇ ਆ ਭਾਜੀ, ਮੇਰੀ ਗੱਲ, ਮੇਰਾ ਇਹ ਤੇ ਗੁੱਸਾ ਨਹੀਂ ਭਾਜੀ।
ਇਹ ਚ ਬਾਅਦ ਚ ਗੱਲ ਆ।
ਨਹੀਂ ਭਾਜੀ, ਇਸ ਚੀਜ਼ 'ਚ ਗੁੱਸਾ ਨਹੀਂ ਭਾਜੀ।
ਮੈਨੂੰ ਨਹੀਂ
ਇਸ ਚੀਜ਼ 'ਚ ਜਿਹੜੇ ਤੁਸੀਂ ਕਹਿੰਦੇ ਛਡਾਣ ਦੀ ਗੱਲ ਭਾਜੀ, ਅਸੀਂ ਗਲਤ ਬੰਦੇ ਨੂੰ ਛਡਾਣ ਨਹੀਂ ਜਾਵਾਂਗੇ ਕਦੀ।
ਪਰਚਾ ਦੇ ਦੇ, ਮੈਂ ਵੀ ਸਾਡੇ
ਸਰ ਹੁਣੇ ਗੱਲ ਕਰਦੇ, ਅਸੀਂ ਤਾਂ ਤੁਹਾਨੂੰ ਇਹ ਦੱਸਦੇ ਆ ਵੀ ਉਹਦਾ ਕਸੂਰ ਆ, ਤੁਸੀਂ ਕਹਿ ਰਹੇ ਜੀ ਛਡਾਣ ਚੱਲ ਜਾਂਦੇ ਆ।
ਮੇਰਾ ਕੀ ਅਸੀਂ ਕਸੂਰ ਆ
ਯਾਰ ਭਾਜੀ, ਅਸੀਂ ਕਰਾਂਗੇ ਮੇਰੀ ਗੱਲ ਨਹੀਂ ਹੈਗਾ
ਭਾਜੀ ਮੇਰਾ ਹਾਂਜੀ ਹਾਂਜੀ।
ਯਾਰ ਮੇਰਾ ਵੀਰ,
ਤੁਸੀਂ ਭਾਜੀ ਗੱਲ ਨੂੰ ਨਾ ਦੱਬੋ ਯਾਰ, ਦੱਬਣੀ ਹੁੰਦੀ ਤੁਸੀਂ ਕਹਿ ਰਹੇ ਵੀ ਤੁਸੀਂ ਛਡਾਣ ਆ ਜਾਂਦੇ ਯਾਰ, ਛਡਾਣ ਆਪਾਂ ਕਾਹਦੇ ਜਾਵਾਂਗੇ? ਮੁੜ ਕੇ ਭਾਜੀ ਕੋਈ ਨਹੀਂ ਪੁੱਛਦਾ।
ਮੇਰਾ ਭਰਾ ਜੋ, ਇੱਕ ਮਿੰਟ ਮੇਰਾ ਵੀਰ,
ਮੇਰਾ ਮਾਲ
ਜੋ ਕਾਰਵਾਈ ਬਣਦੀ ਆ, ਜੋ ਤੁਸੀਂ ਕਹੋਗੇ ਕਰ ਦੇਣੀ ਬਸ।
ਇਹ ਕਹਿੰਦੇ ਚਲੋ ਠੀਕ ਹੈ, ਜੋ ਹੋਣਾ ਸੀ ਉਹ ਹੋ ਗਿਆ, ਉਹ ਕਾਰਵਾਈ ਵੀ ਹੋ ਜਾਣੀ ਹੈ। ਅੱਗੇ ਤੋਂ ਕੋਈ ਪ੍ਰੋਗਰਾਮ ਹੁੰਦਾ ਨਾ ਮਾੜਾ ਮੋਟਾ ਚਾਰ ਬੰਦੇ
ਮੇਰਾ ਵੀਰ ਬਿੱਲੇ ਪਾ, ਇੱਕ ਮਿੰਟ ਬਿੱਲੇ ਪਾ, ਇੱਕ ਮਿੰਟ ਬਿੱਲੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਬਿੱਲੇ।
ਅੱਜ ਉਸ ਰਾਮਲੀਲਾ ਮੈਦਾਨ 'ਚ ਕੀ ਹੋਇਆ ਵੀ 10 ਸਾਲਾਂ ਬਾਅਦ ਅਸੀਂ ਫੋਰਸ ਦੇਖੀ ਬਾਹਰ, ਗੱਲ ਹੋਈ ਕਿ ਨਹੀਂ ਹੋਈ?
ਹਾਂਜੀ ਹਾਂਜੀ, ਬਿਲਕੁਲ।
ਵੀ ਸਾਨੂੰ ਅੱਜ ਪਤਾ ਲੱਗਾ ਵੀ ਗੱਡੀਆਂ ਇੱਧਰੋਂ ਵੀ ਬੰਦ, ਗੱਡੀਆਂ ਉੱਧਰੋਂ ਵੀ ਬੰਦ, ਵੀ ਸਾਡੀ ਰਾਮਲੀਲਾ ਇੱਕ ਨੰਬਰ ਤੇ ਗਈ।
ਵਧੀਆ ਹੋਈ ਹੈ।
ਹੋਈ ਨਾ?
ਬਿਲਕੁਲ ਵਧੀਆ ਹੋਈ ਹੈ ਜੀ।
ਚਲੋ ਅਸੀਂ ਕਹਿੰਦੇ ਵੀ ਕਿਤੇ ਫੋਰਸ ਬਿਜ਼ੀ ਹੁੰਦੀ ਆ, ਅਸੀਂ ਕਹਿੰਦੇ ਕੋਈ ਇਦਾਂ ਦਾ ਇਨਸੀਡੈਂਟ ਨਾ ਹੋਵੇ ਜਿਹਨਾਂ ਜਾਨੀ ਮਾਲੀ ਨੁਕਸਾਨ ਨਾ ਹੋਵੇ। ਅਸੀਂ ਤਾਂ ਇਹ ਚਾਹੁੰਦੇ ਆ, ਅਸੀਂ ਆਪਣੇ
ਸਤਵਿੰਦਰ ਭਾਜੀ, ਜੇ ਹਨਾ ਲਾਈਵ ਦੇਖਦੇ ਤੁਸੀਂ।
ਮੇਰੀ ਗੱਲ ਮੇਰੀ ਆਪਾਂ ਗੱਲ ਕਰਦੇ ਆ ਭਾਈ,
ਮੇਰਾ ਵੀਰ, ਮੈਂ ਸਮਝ ਗਿਆ ਤੁਹਾਡੀ।
ਸਵੇਰ ਨੂੰ ਪੂਰੀ ਕਾਰਵਾਈ, ਉਹਦਾ tractor ਚੱਕ ਕੇ ਅੰਦਰ ਰੱਖੋ।
ਭਾਜੀ, ਸਾਰਾ ਕੁਝ ਹੋਊਗਾ।
ਠੀਕ ਹੈ ਜੀ, ਉਹਨੇ ਕੁੜੀਆਂ ਵੀ ਆਪਣੀਆਂ ਦਾਖਲ ਕਰਾਤੀਆਂ।
ਜੋ ਤੁਸੀਂ ਕਹੋਗੇ। ਮੈਂ ਕਿਹਾ ਮੇਰੀ ਗੱਲ ਸੁਣੋ।
ਜੋ ਮਰਜ਼ੀ ਆ, ਜਿਹੜੀ ਗੱਲ ਵੈਰੀਫਾਈ ਕਰਾਂਗੇ ਯਾਰ, ਸਾਨੂੰ ਟਾਈਮ ਤਾਂ ਦਿਓ ਮਾੜਾ ਜਿਹਾ ਯਾਰ।
ਜਿਹੜੀ ਤੁਸੀਂ ਮੇਰਾ ਵੀਰ ਜੋ ਤੁਸੀਂ ਜੋ ਤੁਹਾਡੀ ਰਿਕੁਆਇਰਮੈਂਟ ਆ, ਠੀਕ ਆ।
ਜੋ ਹੈਗਾ ਸਾਨੂੰ।
ਸਾਡੇ ਪ੍ਰੋਗਰਾਮ ਤਿਆਰ ਇਹਨਾਂ ਦੇ ਕਾਰਵਾਈ ਕਾਰਵਾਈ ਕਰੋ ਜੀ।
ਉਹ ਯਾਰ ਬਿੱਲੇ ਮੇਰੀ ਗੱਲ ਸੁਣੋ। ਮੈਂ ਨਾ ਇਹ ਮੈਂ ਉਹ ਐਸਐਚਓ ਨਹੀਂ ਆ, ਜੇ ਤੁਸੀਂ ਕਹਿ ਤਾ ਤੇ ਕਾਰਵਾਈ ਹੋਊਗੀ, ਠੀਕ ਹੈ ਨਾ?
ਸਰ ਦੇਖੋ, ਮੈਂ ਮੇਰੀ ਤੇ ਚੜਿਆ ਕਿ ਹਾਂ ਵੀ ਆ, ਮੈਂ ਆਲਰੇਡੀ ਫੇਰ ਵੀ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਠੀਕ ਆ।
ਇਹਦੀ
ਮੈਂ ਕਹਿੰਦਾ ਮੈਂ ਇਹ ਇਸ ਚਲੋ ਆ ਪਵਿੱਤਰ ਦਿਹਾੜੇ ਤੇ ਕਹਿੰਦਾ
ਪਰਮਾਤਮਾ
ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋਣੀਆਂ ਸੀਗੀਆਂ।
ਇਹਦਾ ਜਾਨੀ ਮਾਲੀ ਮੈਂ
ਮੈਂ ਤੇ ਇਹ ਗੱਲ ਕਹਿਣਾ ਵੀ ਥੋੜਾ ਮੋਟਾ ਪਤਾ ਤੁਹਾਨੂੰ ਪ੍ਰੋਗਰਾਮ ਹੈਗਾ ਆ, ਹਿੰਦੂਆਂ ਦਾ ਪ੍ਰੋਗਰਾਮ ਹੈਗਾ ਆ, ਝਾਕੀਆਂ ਨਿਕਲਦੀਆਂ ਆ, ਦੁਸਹਿਰਾ ਹੈਗਾ ਆ, ਚਾਰ ਬੰਦੇ ਚਾਹੀਦੇ ਆ। ਅਸੀਂ ਤਾਂ ਗੱਲ ਇਹ ਗੱਲ ਕਹਿੰਦੇ ਆ।
ਜਦੋਂ ਹਨੂਮਾਨ ਜੀ ਨਿਕਲੇ ਨਾ, ਸੁਣ ਤਾਂ ਲਓ, ਮੈਂ ਗੱਡੀ ਰੋਕ ਲਈ, ਮੈਂ ਕਿਹਾ ਨਹੀਂ।
ਅਸੀਂ ਲੈ ਕੇ ਆਏ ਸੀ, ਅਸੀਂ
ਸਨਮਾਨ ਕੀਤਾ ਉੱਥੇ, ਤੁਹਾਨੂੰ ਇਹ ਚਾਹੀਦਾ ਸੀਗਾ ਕਿ ਹਾਂ ਵੀ ਇੱਥੇ ਕਿ ਮੇਨ ਬਾਜ਼ਾਰ ਦੇ ਵਿੱਚ ਚਾਹੀਦੇ ਆ।
ਭਾਜੀ ਲੱਗੀ ਸੀ ਫੋਰਸ, ਲੱਗੀ ਸੀ ਫੋਰਸ ਇੱਥੇ, ਲੱਗੀ ਸੀ ਫੋਰਸ। ਚਲੋ ਆਪਾਂ
ਕੋਈ ਵੀ ਨਹੀਂ
ਅਸੀਂ ਇੱਥੇ ਲੱਗੇ ਸਾਰੇ।
ਆਮ ਬੰਦਾ ਨਹੀਂ ਹੱਥ ਪਾਉਂਦਾ ਭਾਜੀ।
ਬਿੱਲੇ ਬਾਅਦ ਜੋ ਤੁਸੀਂ ਕਹੋਗੇ, ਜੋ ਬਣਦੀ ਹੋਊਗੀ।
ਕਾਰਵਾਈ ਕਰੋ ਅਸੀਂ ਇਹੀ ਗੱਲ ਕਹਿੰਦੇ
ਯਾਰ 100 ਦੇਖੋ, ਜਿਹਦਾ ਨੁਕਸਾਨ ਹੋਇਆ ਆ ਉਹਦੀ ਭਰਪਾਈ ਹੋਊਗੀ।
ਮੁੱਕ ਦੀ ਗੱਲ ਇਹ ਤੁਸੀਂ ਕਾਰਵਾਈ ਕੀ ਕਰਦੇ ਆ? ਬਸ ਕਾਰਵਾਈ ਕਰਨ ਲੱਗੇ ਤੇ ਹੁਣ ਉਹ ਬੰਦਾ ਦਾਖਲ ਹੋ ਗਿਆ ਜਾ ਕੇ।
ਮੈਂ ਕਿਹਾ ਭਾਜੀ ਮੈਂ ਕਿਹਾ ਹੋ ਗਈ।
ਉਹਨੂੰ ਚੱਕੋ ਤੇ ਕਾਰਵਾਈ ਕਰੋ ਜੀ। ਬੱਲੇ ਹੋਰ ਬਸ ਠੀਕ ਹੈ ਜੀ, ਬਸ
ਨਹੀਂ ਤਾਂ ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਐਕਸੀਡੈਂਟਲ ਨਹੀਂ, ਇਰਾਦਾ ਕਤਲ ਆ। ਸਾਰੇ ਨਾ ਬੋਲੋ। ਜੇ ਕਿਸੇ ਨੂੰ ਇਤਰਾਜ਼ ਹੈਗਾ ਦੱਸ ਦਿਓ ਵੀ ਮੈਨੂੰ ਆਹ ਇਤਰਾਜ਼ ਹੈਗਾ।
ਮੈਂ ਸਾਰਿਆਂ ਨੂੰ ਬੋਲਦਾ, ਮੈਨੂੰ ਵੱਢ ਕੇ ਘਰ ਰਾਤ ਨੂੰ 11 ਵਜੇ ਵੱਢ ਕੇ ਗਏ ਆ। ਦੇਖੋ ਮੇਰੇ ਟੱਕ ਲੱਗੇ ਹੋਆ ਤੇ ਪਾਸਾ ਮੈਂ ਤੁਹਾਨੂੰ ਮੈਂ ਦਿਖਾਣਾ।
ਚਲੋ ਦੇਖੋ,
ਫੇਰ ਕਿਸੇ ਨੂੰ ਕੋਈ ਇਤਰਾਜ਼ ਹੈਗਾ, ਉਹ ਗੱਲ ਕਰ ਸਕਦਾ ਬਈ।
ਭਾਜੀ, ਅਸੀਂ ਤਾਂ ਇਹ ਕਹਿੰਦੇ ਆ ਜੋ ਵੀ ਹੁਣ ਕਾਰਵਾਈ ਆ।
ਗੱਲ ਇਹ
ਤੇ ਇੱਕ ਮਿੰਟ, ਜੋ ਐਮਐਲਆਰ ਚ ਆ ਗਿਆ, ਚਾਹੇ 307 ਆ ਗਈ, ਮੈਂ 307 ਵੀ ਲਾਉਂਗਾ।
ਭਾਜੀ, ਐਮਐਲਆਰ ਚ ਹੁਣ ਚਲੋ ਗੱਲ ਕਰਦੇ ਆ, ਕਿਸੇ ਨਾਲ ਨਹੀਂ ਹੋ ਸਕਦੀ ਆ। ਚੱਪਣੀ ਨਿਕਲਦੀ ਆ ਭਾਜੀ। ਉਹਨੇ ਹਨਾ ਤੁਸੀਂ ਇਹ ਲਾਈਵ ਦੇਖਦੇ ਭੈਣ ਜੋ ਘੱਟੋ ਘੱਟ 7-8 ਵਾਰੀ ਉਹ tractor ਲਿਆ ਕੇ ਐਂਬੂਲੈਂਸ ਤੇ ਚੜਾ, ਗੱਡੀ ਤੇ ਚੜਾ, ਮੋਟਰਸਾਈਕਲ ਆ।
ਨਾ ਤਾਂ ਮੇਰੇ ਉਹ ਮਾਮੇ ਦਾ ਪੁੱਤ ਆ, ਨਾ ਮੇਰੀ ਮਾਸੀ ਦਾ ਪੋਤਾ। crime ਕੀਤਾ ਤਾਂ crime ਦੀ ਸਜ਼ਾ ਮਿਲੂਗੀ, ਮੇਰਾ ਤਾਂ ਇਹ ਹਿਸਾਬ ਆ।
ਠੀਕ ਹੈ ਨਾ ਭਾਜੀ? ਮੇਰਾ ਨਹੀਂ ਕੋਈ ਸਿਸਟਮ। ਮੈਂ ਜਿਹੜੀ ਗੱਲ, ਜੇ crime ਕੀਤਾ ਤਾਂ crime ਦੀ ਸਜ਼ਾ ਮਿਲੂਗੀ ਮੈਨੂੰ।
ਮਾਹਿਲਪੁਰ ਦੇ ਵਿੱਚ ਮੁੱਖ ਚੌਕ 'ਤੇ ਜਾਮ ਲੱਗਾ ਸੀ, ਕੀ ਕਾਰਨ ਸੀਗਾ ਇਹ?
ਇਹਦੇ ਵਿੱਚ ਮੈਨੂੰ ਪਬਲਿਕ ਤੋਂ ਪਤਾ ਲੱਗਾ ਵੀ ਇੱਕ tractor ਆ ਜਿਹੜਾ ਉਹ ਓਵਰ ਸਪੀਡ ਦੇ ਵਿੱਚ ਨੁਕਸਾਨ ਕਰਕੇ ਗਿਆ ਆ। ਉਹਦੇ ਸੰਬੰਧੀ ਜਿਹੜਾ ਇੱਥੇ ਜਾਮ ਲੱਗਾ ਸੀ, ਇਹਨਾਂ ਦੇ ਵਿੱਚ ਹੁਣ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ ਆ, ਜੋ ਉਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਕਿੰਨੇ ਘੰਟੇ ਜਾਮ ਲੱਗਾ ਸੀ ਤੇ ਕੀ ਕਾਰਨ ਸੀਗਾ ਪੂਰਾ? ਕੀ ਕਹਿੰਦੇ ਕਿ ਪੂਰੀ ਵੀ ਕਾਰਵਾਈ ਨਹੀਂ ਕੀਤੀ ਸੀ, ਤਾਂ ਕਰਕੇ ਤੈਸ਼ ਦੇ ਵਿੱਚ ਆ ਕੇ ਜਿਹੜੇ ਨੌਜਵਾਨ ਨੇ ਜਿਹੜਾ ਹੁੱਲੜਬਾਜ਼ੀ ਕੀਤੀ ਸੀਗੀ।
ਕਾਰਨ ਇਹੀ ਸੀ। ਇਹਦੇ ਵਿੱਚ ਹੁਣ ਵੈਰੀਫਾਈ ਕੀਤਾ ਜਾਊਗਾ, ਉਹਦਾ ਜੋ ਵੀ ਉਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.